ਹਾਂਜੀ, ਤੇ ਅਕਸਰ ਜਿਹੜੀ ਭੈਣਾਂ ਦੀ ਇਹ ਹੁੰਦੀ ਹੈ ਕਿ ਜਿਹੜੇ ਵਾਲ ਜਿਹੜੇ ਆ ਉਹ ਜ਼ਿਆਦਾ ਝੜਨ ਨਾਲ ਤੇ ਵਧੀਆ ਬਣੇ ਰਹਿਣ ਸਾਡੇ ਵਾਲਾਂ ਦੇ, ਤੇ ਉਹਦੇ ਲਈ ਜਿੰਨਾ ਜ਼ਰੂਰੀ ਸਾਨੂੰ ਵਾਲਾਂ ਨੂੰ ਤੇਲ ਲਾਉਣਾ ਆ, ਉਸ ਤੋਂ ਕਿਤੇ ਜ਼ਰੂਰੀ ਜਿਹੜਾ ਖਾਣਾ ਪੀਣਾ ਆ। ਤੇ ਇਸੇ ਅਸੀਂ ਅੱਜ ਬਣਾਉਣ ਲੱਗੇ ਹਾਂ ਜੀ ਪੰਜੀਰੀ, ਤੇ ਜਿਹਦੇ ਵਾਸਤੇ ਮੈਂ ਸੂਜੀ ਜਿਹੜੀ ਉਹ ਡਰਾਈ ਰੋਸਟ ਕਰ ਲਈ ਆ ਤੇ ਮੂੰਗੀ ਦੀ ਦਾਲ ਜਿਹੜੀ ਉਹਨੂੰ ਧੋ ਕੇ ਫਿਰ ਉਹਨੂੰ ਆਪਾਂ ਰੋਸਟ ਕੀਤਾ ਸੀ ਤੇ ਉਹਨੂੰ ਗ੍ਰਾਈਂਡ ਕਰ ਲਿਆ, ਤੇ ਇਸ ਕਰਕੇ ਇਹਨੂੰ ਜ਼ਿਆਦਾ ਭੁੰਨਣ ਦੀ ਹੁਣ ਲੋੜ ਨਹੀਂ ਹੈ। ਤੇ ਇੱਥੇ ਆਪਾਂ ਖੰਡ ਦਾ ਜਿਹੜੀ ਆ ਉਹਦਾ ਵੀ ਪਾਊਡਰ ਬਣਾਵਾਂਗੇ। ਉਹਦੇ ਵਿੱਚ ਹਰੀਆਂ ਇਲਾਚੀਆਂ ਪਾ ਲਈਆਂ ਨੇ ਤੇ ਇਹਦੇ ਨਾਲ ਹਰੀਆਂ ਇਲਾਚੀਆਂ ਜਿਹੜੀ ਖੰਡ ਦੇ ਵਿੱਚ ਪੀਸਣ ਨਾਲ ਜਿਹੜੀ ਆ ਬਹੁਤ ਹੀ ਵਧੀਆ ਜਿਹੜਾ ਇੱਕ ਟੇਸਟ ਆਉਂਦਾ ਆ। ਤੇ ਇੱਥੇ ਘਿਓ ਦੇ ਵਿੱਚ ਅਸੀਂ ਅੱਧਾ ਵੇਸਣ ਤੇ ਅੱਧੀ ਜਿਹੜੀ ਆਪਾਂ ਪਾਇਆ ਜੀ ਆਟਾ। ਜੇ ਤੁਸੀਂ ਵੇਸਣ ਵੀ ਪੂਰਾ ਲੈ ਸਕਦੇ ਤੇ ਪੂਰਾ ਜਿਹੜਾ ਆਟਾ ਵੀ ਲੈ ਸਕਦੇ ਜੇ। ਇਸ ਕਰਕੇ ਮੈਂ ਜਿਹੜੀ ਆ ਵੇਸਣ ਨੂੰ ਤੇ ਆਟੇ ਨੂੰ ਪਹਿਲਾਂ ਭੁੰਨ ਲਿਆ ਆ ਘਿਓ ਦੇ ਵਿੱਚ, ਕਿਉਂਕਿ ਜਿਹੜੀ ਆਪਾਂ ਮੂੰਗੀ ਹੈ ਉਹ ਆਪਾਂ ਪਹਿਲਾਂ ਹੀ ਜਿਹੜੀ ਆ ਭੁੰਨ ਕੇ ਰੱਖੀ ਸੀ ਤੇ ਗ੍ਰਾਈਂਡ ਕਰਕੇ, ਤੇ ਇਸ ਕਰਕੇ ਇਹਨੂੰ ਜ਼ਿਆਦਾ ਭੁੰਨਣ ਦੀ ਜਿਹੜੀ ਆ ਲੋੜ ਨਹੀਂ ਹੈਗੀ। ਬਸ ਅਸੀਂ ਇਹਦੇ ਵਿੱਚ ਇਸ ਨੂੰ ਮਿਕਸ ਹੀ ਕਰਨਾ ਆ ਥੋੜ੍ਹਾ ਜਿਹਾ ਗਰਮ ਕਰਕੇ, ਤੇ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਹੈ, ਕਿਉਂਕਿ ਇਹਦੇ ਨਾਲ ਜਿਹੜੀ ਆ ਆਪਾਂ ਇਹ ਵਾਲੀਆਂ ਚੀਜ਼ਾਂ ਜਦੋਂ ਹੈਲਦੀ, ਇਹਦੇ ਵਿੱਚ ਹੋਰ ਵੀ ਆਪਾਂ ਬਹੁਤ ਕੁਛ ਐਡ ਕਰਨਾ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਟੇਸਟ ਤੇ ਇਹਦੇ ਵਿੱਚ ਹੁੰਦਾ ਹੀ ਹੈ। ਇਹ ਵਾਲੀਆਂ ਚੀਜ਼ਾਂ ਤੇ ਬਿਸਕੁਟਾਂ ਨਾਲ ਤੇ ਕਿਤੇ ਵਧੀਆ ਜਿਹੜੀਆਂ ਹੁੰਦੀਆਂ ਨੇ। ਇੱਦਾਂ ਦੀਆਂ ਚੀਜ਼ਾਂ ਜੇ ਤੁਸੀਂ ਬਣਾ ਕੇ ਘਰ ਵਿੱਚ ਖਾ ਸਕਦੇ ਜੇ, ਤੇ ਪਲੱਸ ਜਿਹੜੇ ਵਾਲ ਵੀ ਜਿਹੜੇ ਸਾਡੇ ਵਧੀਆ ਰਹਿੰਦੇ ਨੇ, ਕਿਉਂਕਿ ਤੇਲ ਲਾਉਣ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਸਾਡੀ ਡਾਈਟ ਪਲਾਨ ਆ, ਜੋ ਉਹ ਵਧੀਆ ਹੋਵੇਗਾ ਤੇ ਇਹਦੇ ਨਾਲ ਜਿਹੜੇ ਸਾਡੇ ਵਾਲ ਵੀ ਤੇ ਸਾਡੀ ਸਕਿਨ ਵੀ ਜਿਹੜੀ ਵਧੀਆ ਬਣੀ ਰਹੇਗੀ। ਤੇ ਹਾਂਜੀ, ਤੇ ਫੁੱਲ ਮਖਾਣੇ ਜਿਹੜੇ ਜਦੋਂ ਆਪਾਂ ਅਕਸਰ ਜਿਹੜੇ ਲਿਆਉਂਦੇ ਹਾਂ ਬਾਰਿਸ਼ ਦੇ ਮੌਸਮ ਦੇ ਵਿੱਚ, ਤੇ ਜੇ ਤੇ ਪੈਕਿੰਗ ਹੋਵੇ ਤੇ ਵਧੀਆ ਹੈ, ਬਟ ਫਿਰ ਵੀ ਜਿਹੜੀ ਇੱਕ ਵਾਰ ਤੁਸੀਂ ਇਹਨੂੰ ਤੋੜ ਕੇ ਚੈੱਕ ਜ਼ਰੂਰ ਕਰ ਲਓ ਕਿ ਇਹਦੇ ਵਿੱਚ ਸੁਸਰੀ ਵਗੈਰਾ ਜਿਹੜੀ ਉਹ ਨਾ ਚੜ੍ਹੀ ਹੋਵੇ, ਤੇ ਫਿਰ ਤੁਸੀਂ ਇਸ ਨੂੰ ਘਿਓ ਦੇ ਵਿੱਚ ਭੁੰਨਣਾ ਆ। ਉੱਦਾਂ ਤੁਸੀਂ ਇਸ ਨੂੰ ਜਿਹੜੀ ਆ ਚੈੱਕ ਕਰਨ ਤੋਂ ਬਿਨਾਂ ਜਿਹੜੀ ਉਹ ਨਾ ਕਰੋ, ਜਾਂ ਤਾਂ ਤੁਸੀਂ ਧੁੱਪ ਦੇ ਵਿੱਚ ਪਾ ਲਓ, ਕਿਉਂਕਿ ਇਹਨੂੰ ਆਪਾਂ ਜਾਂ ਉੱਦਾਂ ਰੋਸਟ ਕਰਾਂਗੇ ਤੇ ਜਿਹੜੀ ਸੁਸਰੀ ਵਿੱਚ ਹੀ ਮਰ ਜਾਏਗੀ ਤੇ ਵਿੱਚ ਹੀ ਗ੍ਰਾਈਂਡ ਕਰ ਲਾਂਗੇ ਆਪਾਂ। ਇਸ ਕਰਕੇ ਜ਼ਰੂਰ ਚੈੱਕ ਜ਼ਰੂਰ ਕਰ ਲਿਆ ਕਰੋ ਜਿਹੜੀ ਵੀ ਚੀਜ਼ ਤੁਸੀਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਜੇ। ਤੇ ਫਿਰ ਅਸੀਂ ਇਹਨੂੰ ਭੁੰਨ ਕੇ ਤੇ ਫਿਰ ਆਪਾਂ ਇਹਦਾ ਪਾਊਡਰ ਜਿਹੜਾ ਬਣਾਵਾਂਗੇ। ਤੇ ਇੱਥੇ ਅਸੀਂ ਲੈ ਲਿਆ ਜੀ ਘਿਓ, ਤੇ ਘਿਓ ਦੇ ਵਿੱਚ ਆਪਾਂ ਪਾ ਲਿਆ ਜੀ ਮਗਜ, ਤੇ ਇਹਦੇ ਵਿੱਚ ਆਪਾਂ ਕਿਸ਼ਮਿਸ਼ ਪਾਵਾਂਗੇ। ਤੇ ਇਹਦੇ ਵਿੱਚ ਅਸੀਂ ਮਤਲਬ ਕਿ ਜਿਹੜੀਆਂ ਠੂਠੀ ਹੈ ਇੱਕ, ਉਹ ਗ੍ਰਾਈਂਡ ਕਰਕੇ ਤੇ ਉਹ ਵੀ ਅਸੀਂ ਇਸ ਘਿਓ ਦੇ ਵਿੱਚ ਜਿਹੜੀ ਇੱਕ ਵਾਰੀ ਰੋਸਟ ਜ਼ਰੂਰ ਕਰਾਂਗੇ। ਤੁਸੀਂ ਮਤਲਬ ਕਿ ਪਾਊਡਰ ਵੀ ਲਿਆ ਸਕਦੇ ਜੇ ਜਿਹੜਾ ਕੋਕੋਨਟ ਠੂਠੀ ਦਾ, ਬਟ ਉਹਦੀ ਜ਼ਿਆਦਾ ਵਧੀਆ ਸਮੈਲ ਜਿਹੜੀ ਆ ਉਹ ਨਹੀਂ ਆਉਂਦੀ, ਵਧੀਆ ਟੇਸਟ ਜਿਹੜਾ ਉਹ ਨਹੀਂ ਲੱਗਦਾ, ਕਿਉਂਕਿ ਉਹਨਾਂ ਨੇ ਉਹਦੇ ਵਿੱਚੋਂ ਤੇਲ ਵਗੈਰਾ ਵੀ ਬਣਾਇਆ ਹੁੰਦਾ ਆ। ਇਸ ਕਰਕੇ ਜਿਹੜੀ ਹੈ ਤੁਸੀਂ ਇੱਦਾਂ ਘਰ ਵਿੱਚ ਹੀ ਠੂਠੀ ਜਿਹੜੀ ਗ੍ਰਾਈਂਡ ਕਰਕੇ ਜਿਹੜੇ ਇਹਦੇ ਵਿੱਚ ਪਾਓਗੇ ਤੇ ਟੇਸਟ ਜਿਹੜਾ ਬਹੁਤ ਹੀ ਵਧੀਆ ਪੰਜੀਰੀ ਦਾ ਜਿਹੜਾ ਆਊਗਾ। ਤੇ ਇੱਥੇ ਜਿਹੜੀ ਸੂਜੀ ਹੈ ਉਹ ਆਪਾਂ ਰੋਸਟ ਕੀਤੀ ਸੀ, ਜਿਹੜੀ ਡਰਾਈ ਰੋਸਟ, ਉਹ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ, ਕਿਉਂਕਿ ਆਪਾਂ ਇਹਨੂੰ ਹੋਰ ਜ਼ਿਆਦਾ ਜਿਹੜਾ ਭੁੰਨਣਾ ਨਹੀਂ ਹੈਗਾ।
ਤੇ ਬਹੁਤ ਹੀ ਇਹਦੇ ਵਿੱਚ ਸੌਂਫ ਜਿਹੜੀ ਆ ਉਹ ਜ਼ਿਆਦਾ ਤੋਂ ਜ਼ਿਆਦਾ ਐਡ ਕਰੋ, ਕਿਉਂਕਿ ਜਿਹੜੀ ਸੌਂਫ ਨਾਲ ਜਿਹੜੀ ਉਹ ਜ਼ਿਆਦਾ ਜਿਹੜਾ ਟੇਸਟ ਜਿਹੜਾ ਉਹ ਆਉਂਦਾ ਆ। ਇਸ ਕਰਕੇ ਸੌਂਫ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਇਹਦੇ ਵਿੱਚ ਐਡ ਕਰੋ। ਤੇ ਫਿਰ ਅਸੀਂ ਇਹਦੇ ਵਿੱਚ ਖੰਡ ਪਾ ਦਾਂਗੇ। ਖੰਡ ਜਿਹੜੀ ਪਾਊਡਰ ਬਣਾਈ ਹੈ, ਤੁਸੀਂ ਚਾਹੋ ਤਾਂ ਇਹਦੇ ਵਿੱਚ ਸ਼ੱਕਰ ਜਾਂ ਗੁੜ ਵਗੈਰਾ ਵੀ ਜਿਹੜੀ ਆ ਐਡ ਜਿਹੜੀ ਉਹ ਕਰ ਸਕਦੇ ਜੇ। ਤੇ ਫਿਰ ਅਸੀਂ ਇਹਦੇ ਵਿੱਚ ਜਿਹੜੀ ਆ ਮਖਾਣਿਆਂ ਦਾ ਪਾਊਡਰ ਬਣਾਇਆ ਸੀ, ਉਹ ਅਸੀਂ ਪਾਵਾਂਗੇ। ਤੁਸੀਂ ਸਾਬਤ ਵੀ ਫੁੱਲ ਮਖਾਣੇ ਪਾ ਸਕਦੇ ਜੇ, ਤੇ ਬਟ ਸਮ ਟਾਈਮ ਜਿਹੜੀ ਆ ਉਹ ਕਿਸੇ ਨੂੰ ਮਤਲਬ ਕਿ ਦੰਦਾਂ ਦੀ ਕੋਈ ਪ੍ਰੋਬਲਮ ਹੋਵੇ ਤੇ ਨਹੀਂ ਚਬਾਏ ਜਾਂਦੇ, ਤੇ ਤੁਸੀਂ ਇਹਦਾ ਪਾਊਡਰ ਬਣਾ ਕੇ ਵੀ ਜਿਹੜਾ ਉਹ ਇਹਦੇ ਵਿੱਚ ਐਡ ਕਰ ਸਕਦੇ ਜੇ। ਤੇ ਹੋਰ ਤੁਸੀਂ ਆਪਣੀ ਮਰਜ਼ੀ ਦਾ ਡਰਾਈ ਫਰੂਟ ਜਿੰਨਾ ਵੀ ਪਾਉਣਾ ਹੋਏ ਤੁਸੀਂ ਪਾ ਸਕਦੇ ਜੇ। ਪਲੱਸ ਜਿਹੜੀ ਆ ਵਾਲਾਂ ਵਾਸਤੇ ਤੁਹਾਡੀ ਬਹੁਤ ਹੀ ਵਧੀਆ ਇੱਕ ਪੰਜੀਰੀ ਤੇ ਬਿਸਕੁਟਾਂ ਨਾਲੋਂ ਕਿਤੇ ਚੰਗੀ ਹੈ। ਤੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਔਰ ਫਸਟ ਟਾਈਮ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ ਨੂੰ, ਤਾਂ ਕਿ ਅੱਗੇ ਤੋਂ ਆਪਾਂ ਬਹੁਤ ਹੀ ਟੇਸਟੀ ਟੇਸਟੀ ਜਿਹੜੀ ਚੀਜ਼ਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਰਵਾਂਗੇ। ਤੇ ਪੰਜੀਰੀ ਹੋ ਗਈ ਜੀ ਰੈਡੀ, ਤੇ ਲਾਈਕ ਜ਼ਰੂਰ ਕਰਕੇ ਜਾਇਓ।